ਦੇਸ਼ punjab ਵਾਸੀਓ, ਪਿਛਲੇ ਦਿਨੀ punjab ਦਾ ਮੁੱਖ ਮੰਤਰੀ ਜਦੋਂ ਮਾਝੇ 'ਚ ਗਿਆ ਤੀ, ਉਹ ਸ਼ਰਾਬ ਵਾਲਿਆਂ ਦੇ ਸ਼ਾਇਦ ਉੱਧਰ ਗੇੜਾ ਦੇਣ, ਉੱਥੇ ਇਹਦਾ ਟਾਕਰਾ ਹੋਇਆ ਡਿੱਬਰੂਗੜ ਜੇਲ੍ਹ 'ਚ ਐਨ ਐਸ ਏ ਤਹਿਤ ਬੰਦ ਰਹੇ ਭਾਈ ਪੱਪਲਪ੍ਰੀਤ ਸਿੰਘ ਦੀ ਸਿੰਘਣੀ ਨਾਲ। ਯਾਰ ਮੈਨੂੰ ਤਾਂ ਉਹ ਬੀਬੀ ਦਾ ਅੰਦਾਜ਼ ਦੇਖ ਕੇ ਮੇਰੀ ਤਾਂ ਰੂਹ ਖੁਸ਼ ਹੋ ਗਈ, ਸੋਨੂੰ ਪਤਾ ਨਹੀਂ ਕਿਵੇਂ ਲੱਗਿਆ ਹੋਣਾ, ਪਰ ਉਹ ਬੀਬੀ ਨੇ ਸਮੇਂ ਦੇ ਹੁਕਮਰਾਨ ਨੂੰ, ਮਹਾਰਾਜਾ ਸਤੌਜ ਨੂੰ ਉਹਦੀ ਔਕਾਤ ਦਿਖਾਤੀ। ਉਹਨੇ ਜਿਹੜਾ ਗੱਲ ਕਰਨ ਦਾ ਢੰਗ ਤੀ, ਮੈਨੂੰ ਜ਼ਿਆਦਾ ਗੱਲ ਤਾਂ ਸਮਝ ਨਹੀਂ ਪਈ, ਪਰ ਉਹਦਾ ਜਿਹੜਾ ਉਂਗਲ ਕਰਕੇ ਉਹਨੇ ਗੱਲ ਕੀਤੀ, ਉਹ ਤੋਂ ਉਹ ਸਿੱਖ ਕੌਮ ਦੀ, ਸਿੱਖ ਬੀਬੀਆਂ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਤੀ। ਉਹਨੇ ਇਸ ਤਰ੍ਹਾਂ ਜਦੋਂ ਗੱਲ ਕੀਤੀ, ਸਵਾਦ ਆ ਗਿਆ। ਮੁੱਖ ਮੰਤਰੀ ਨੂੰ ਭੱਜਣ ਲਈ ਮਜਬੂਰ ਹੋ ਗਿਆ ਭਗਵੰਤ ਮਾਨ। ਤਾਂ ਇਹ ਤੋਂ ਪਤਾ ਲੱਗਦਾ ਵੀ ਜਿਹੜੇ ਸਮੇਂ ਦੇ ਹੁਕਮਰਾਨ ਨੇ, ਉਹ ਸਾਡੀ ਕੌਮ ਨੂੰ ਕਿੰਨਾ ਮਰਜ਼ੀ ਡਰਾ ਲੈਣ, ਕਿੰਨਾ ਮਰਜ਼ੀ ਜੇਲ੍ਹਾਂ 'ਚ ਤੁੰਨ ਦੇਣ, ਕਿੰਨੇ ਭੈੜੇ ਕਾਨੂੰਨ ਲਾਗੂ ਕਰ ਦੇਣ, ਐਨ ਐਸ ਏ ਜਿਵੇਂ ਸਾਡੇ ਸਿੰਘਾਂ ਤੇ ਕੀਤੀ ਹੈ, ਬੇਦੋਸ਼ੀਆਂ ਨੂੰ ਇਹ ਬਿਨਾਂ ਮਤਲਬ ਤੋਂ ਐਡੀ ਦੂਰ ਸਿੱਟ ਕੇ ਰੱਖਿਆ ਤੇ ਹੁਣ ਉਹਨਾਂ ਨੂੰ ਫੇਰ punjab ਦੀਆਂ ਭੈੜੇ ਭੈੜੇ ਕੇਸ ਪਾ ਕੇ punjab ਦੀਆਂ ਜੇਲ੍ਹਾਂ 'ਚ ਦਿੱਤਾ। ਇਹ ਤੋਂ ਪਤਾ ਲੱਗਦਾ ਵੀ ਜਿਹੜੀ ਇਸ ਪਾਰਟੀ ਦਾ, ਐਨ ਐਸ ਏ ਲਾਉਣ ਵਾਲੀ ਪਾਰਟੀ ਦਾ ਆਉਣ ਵਾਲਾ ਭਵਿੱਖ ਹੈ ਜਿਹੜਾ, ਉਹ ਮਾੜਾ ਹੋ। ਸਤਾਈ 'ਚ ਇਹਨਾਂ ਨੂੰ ਪਿੰਡਾਂ 'ਚ ਆਮ ਬੀਬੀਆਂ ਨੇ, ਸਿੱਖਾਂ ਨੇ ਘੇਰਨਾ ਇਸ ਤਰ੍ਹਾਂ। ਇਹ ਤੁਹਾਡਾ ਆਉਣ ਵਾਲਾ ਤਸਵੀਰ ਦਿਖਾਤੀ ਉਹ ਬੀਬੀ ਨੇ। ਚੜ੍ਹਦੀ ਕਲਾ, ਵਾਹਿਗੁਰੂ ਨੂੰ ਚੜ੍ਹਦੀ ਕਲਾ ਬਖਸ਼ੇ ਉਹ ਬੀਬੀ ਨੂੰ। ਬੜਾ ਮਜ਼ਾ ਮਨ ਚ ਖੁਸ਼ ਆਇਆ। ਤੁਸੀਂ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਉਹ ਵੀਡੀਓ ਬੀਬੀ ਦੀ ਜਿਹੜੀ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਰਹੇ ਭਾਈ ਪੱਪਲਪ੍ਰੀਤ ਸਿੰਘ ਦੀ ਪਤਨੀ ਵੱਲੋਂ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੇ ਪਿੰਡ ਸਤੌਜ ਵਿਖੇ ਜਦੋਂ ਦੌਰਾ ਕਰਨ ਆਏ, ਉਸ ਮੌਕੇ ਤੇ ਘੇਰਿਆ ਗਿਆ। ਹਾਲਾਂਕਿ ਦੋਵਾਂ ਦੇ ਵਿਚਕਾਰ ਕੀ ਗੱਲਬਾਤ ਹੋਈ, ਇਸ ਦਾ ਤਾਂ ਹਜੇ ਪੁਖਤਾ ਤੌਰ ਤੇ ਕੁਝ ਨਹੀਂ ਪਤਾ ਲੱਗਿਆ, ਪਰ ਜੋ ਇਸ਼ਾਰੇ ਅਤੇ ਜੋ ਮੌਕੇ ਦੇ ਸੀਨ ਦਿਖੇ, ਜੋ ਪ੍ਰਤੱਖ ਵਾਸੀਆਂ ਨੇ ਦੇਖੇ ਨੇ ਕਿ ਜੋ ਭਾਈ ਪੱਪਲਪ੍ਰੀਤ ਸਿੰਘ ਦੀ ਪਤਨੀ ਸੀ, ਉਂਗਲਾਂ ਕਰ ਕਰਕੇ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਤਲਖੀ ਭਰੇ ਅੰਦਾਜ਼ ਦੇ ਨਾਲ ਕਰ ਰਹੀ ਸੀ, ਜਿਸ ਦੀਆਂ ਕਿ ਸਾਰੇ ਪਾਸੇ ਚਰਚਾਵਾਂ ਨੇ ਕਿ ਬੇਸ਼ੱਕ punjab ਪ੍ਰਸ਼ਾਸਨ ਵੱਲੋਂ, punjab ਸਰਕਾਰ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਦੋ ਸਾਲ ਦੇ ਵਧੇਰੇ ਸਮੇਂ ਰੱਖਿਆ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਹਾਲੇ ਵੀ ਬੇਸ਼ੱਕ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਕੈਦ ਨੇ, ਪਰ ਉਹਨਾਂ ਦੇ ਪਰਿਵਾਰ ਹਾਲੇ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਇਹ ਕਹਿਣਾ ਇਸ ਸਮੇਂ ਸੋਸ਼ਲ ਮੀਡੀਆ ਤੇ ਇਸ ਵਾਇਰਲ ਵੀਡੀਓ ਤੋਂ ਬਾਅਦ ਲੋਕਾਂ ਦਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜਰੂਰ ਕਮੈਂਟ ਕਰਨਾ। ਤੇ ਇੱਕ ਜੋ ਇਸ ਸਮੇਂ ਕਾਫੀ ਜ਼ਿਆਦਾ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ punjab ਦੇ ਮੁੱਖ ਮੰਤਰੀ ਹੋਣਗੇ, ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹਾ ਹੋ ਸਕਦਾ ਹੈ ਜਾਂ ਫਿਰ ਨਹੀਂ, ਜਾਂ ਫਿਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਦੱਸਿਓ। ਤੇ ਆਓ ਦੇਖੋ ਇਸ ਮੌਕੇ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਕਲਿੱਪ।
ਦੇਸ਼ punjab ਵਾਸੀਓ, ਪਿਛਲੇ ਦਿਨੀ punjab ਦਾ ਮੁੱਖ ਮੰਤਰੀ ਜਦੋਂ ਮਾਝੇ 'ਚ ਗਿਆ ਤੀ, ਉਹ ਸ਼ਰਾਬ ਵਾਲਿਆਂ ਦੇ ਸ਼ਾਇਦ ਉੱਧਰ ਗੇੜਾ ਦੇਣ, ਉੱਥੇ ਇਹਦਾ ਟਾਕਰਾ ਹੋਇਆ ਡਿੱਬਰੂਗੜ ਜੇਲ੍ਹ 'ਚ ਐਨ ਐਸ ਏ ਤਹਿਤ ਬੰਦ ਰਹੇ ਭਾਈ ਪੱਪਲਪ੍ਰੀਤ ਸਿੰਘ ਦੀ ਸਿੰਘਣੀ ਨਾਲ। ਯਾਰ ਮੈਨੂੰ ਤਾਂ ਉਹ ਬੀਬੀ ਦਾ ਅੰਦਾਜ਼ ਦੇਖ ਕੇ ਮੇਰੀ ਤਾਂ ਰੂਹ ਖੁਸ਼ ਹੋ ਗਈ, ਸੋਨੂੰ ਪਤਾ ਨਹੀਂ ਕਿਵੇਂ ਲੱਗਿਆ ਹੋਣਾ, ਪਰ ਉਹ ਬੀਬੀ ਨੇ ਸਮੇਂ ਦੇ ਹੁਕਮਰਾਨ ਨੂੰ, ਮਹਾਰਾਜਾ ਸਤੌਜ ਨੂੰ ਉਹਦੀ ਔਕਾਤ ਦਿਖਾਤੀ। ਉਹਨੇ ਜਿਹੜਾ ਗੱਲ ਕਰਨ ਦਾ ਢੰਗ ਤੀ, ਮੈਨੂੰ ਜ਼ਿਆਦਾ ਗੱਲ ਤਾਂ ਸਮਝ ਨਹੀਂ ਪਈ, ਪਰ ਉਹਦਾ ਜਿਹੜਾ ਉਂਗਲ ਕਰਕੇ ਉਹਨੇ ਗੱਲ ਕੀਤੀ, ਉਹ ਤੋਂ ਉਹ ਸਿੱਖ ਕੌਮ ਦੀ, ਸਿੱਖ ਬੀਬੀਆਂ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਤੀ। ਉਹਨੇ ਇਸ ਤਰ੍ਹਾਂ ਜਦੋਂ ਗੱਲ ਕੀਤੀ, ਸਵਾਦ ਆ ਗਿਆ। ਮੁੱਖ ਮੰਤਰੀ ਨੂੰ ਭੱਜਣ ਲਈ ਮਜਬੂਰ ਹੋ ਗਿਆ ਭਗਵੰਤ ਮਾਨ। ਤਾਂ ਇਹ ਤੋਂ ਪਤਾ ਲੱਗਦਾ ਵੀ ਜਿਹੜੇ ਸਮੇਂ ਦੇ ਹੁਕਮਰਾਨ ਨੇ ਉਹ ਸਾਡੀ ਕੌਮ ਨੂੰ ਕਿੰਨਾ ਮਰਜ਼ੀ ਡਰਾ ਲੈਣ, ਕਿੰਨਾ ਮਰਜ਼ੀ ਜੇਲ੍ਹਾਂ 'ਚ ਤੁੰਨ ਦੇਣ, ਕਿੰਨੇ ਭੈੜੇ ਕਾਨੂੰਨ ਲਾਗੂ ਕਰ ਦੇਣ, ਐਨ ਐਸ ਏ ਜਿਵੇਂ ਸਾਡੇ ਸਿੰਘਾਂ ਤੇ ਕੀਤੀ ਹੈ, ਬੇਦੋਸ਼ੀਆਂ ਨੂੰ ਇਹ ਬਿਨਾਂ ਮਤਲਬ ਤੋਂ ਐਡੀ ਦੂਰ ਸਿੱਟ ਕੇ ਰੱਖਿਆ ਤੇ ਹੁਣ ਉਹਨਾਂ ਨੂੰ ਫੇਰ punjab ਦੀਆਂ ਭੈੜੇ ਭੈੜੇ ਕੇਸ ਪਾ ਕੇ punjab ਦੀਆਂ ਜੇਲ੍ਹਾਂ 'ਚ ਦਿੱਤਾ। ਇਹ ਤੋਂ ਪਤਾ ਲੱਗਦਾ ਵੀ ਜਿਹੜੀ ਇਸ ਪਾਰਟੀ ਦਾ, ਐਨ ਐਸ ਏ ਲਾਉਣ ਵਾਲੀ ਪਾਰਟੀ ਦਾ ਆਉਣ ਵਾਲਾ ਭਵਿੱਖ ਹੈ ਜਿਹੜਾ ਉਹ ਮਾੜਾ ਹੋ। ਸਤਾਈ 'ਚ ਇਹਨਾਂ ਨੂੰ ਪਿੰਡਾਂ 'ਚ ਆਮ ਬੀਬੀਆਂ ਨੇ, ਸਿੱਖਾਂ ਨੇ ਘੇਰਨਾ ਇਸ ਤਰ੍ਹਾਂ। ਇਹ ਤੁਹਾਡਾ ਆਉਣ ਵਾਲਾ ਤਸਵੀਰ ਦਿਖਾਤੀ ਉਹ ਬੀਬੀ ਨੇ। ਚੜ੍ਹਦੀ ਕਲਾ, ਵਾਹਿਗੁਰੂ ਨੂੰ ਚੜ੍ਹਦੀ ਕਲਾ ਬਖਸ਼ੇ ਉਹ ਬੀਬੀ ਨੂੰ। ਬੜਾ ਮਜ਼ਾ ਮਨ 'ਚ ਖੁਸ਼ ਆਇਆ। ਤੁਸੀਂ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਉਹ ਵੀਡੀਓ ਬੀਬੀ ਦੀ ਜਿਹੜੀ ਨੇ।